ਮੈਂ ਉਹਨਾਂ ਨੂੰ ਮਨਾ ਕਰਤਾ ਵੀ ਦੇਖੋ, ਵਕੀਲ ਤਾਂ ਖੜਾ ਹੋਏਗਾ ਜੀ। ਪਹਿਲਾਂ ਉਹ ਪਿਆਰ ਨਾਲ ਚੱਲੇ, ਜਦੋਂ ਮੈਂ ਮਨਾ ਕਰਤਾ ਫਿਰ ਪੈਸੇ ਦੀ ਆਫਰ ਕੀਤੀ, ਉਦੋਂ ਵੀ ਮੈਂ ਮਨਾ ਕਰਤਾ ਵੀ ਸਾਡਾ ਵਕੀਲ ਤਾਂ ਫਾਈਟ ਕਰੇਗਾ। ਉਹ ਕਹਿੰਦੇ ਵਿਦਆਊਟ ਵਿਰੋਧ ਸਾਡੀ ਬੇਲ ਹੋ ਜਾਏਗੀ, ਤੁਸੀਂ ਵਿਰੋਧ ਨਾ ਕਰਿਓ।
ਮੈਂ ਉਧਰੋਂ ਤੇਰਾ ਵਕੀਲ ਨਾ ਨਾ ਖੜਾ ਹੋਏ, ਉਧਰੋਂ ਮੈਂ ਤਾਂ ਕਹਿੰਦਾ, ਉਧਰੋਂ ਮੈਂ ਅਪੀਲ ਪਾ ਦੇਣੀ ਆ।
ਯਾਰ ਤਾਂ ਸਰਕਾਰੀ ਵਕੀਲ ਤਾਂ ਖੜਾ ਹੋਣਾ ਹੀ ਹੋਣਾ, ਗੌਰਮੈਂਟ ਖੜਾ ਹੋਏਗਾ।
ਉਹ ਤੇ ਉਹ ਤੇ ਸਰਕਾਰੀ, ਉਹ ਤੇ ਹੁੰਦਾ ਹੀ ਹੁੰਦਾ ਵਾ, ਤੇਰਾ ਤੇਰਾ ਖਾਸ ਵਕੀਲ ਨਾ ਕੋਈ ਖੜਾ ਹੋਵੇ ਉਧਰੋਂ।
ਮੈਂ ਮਨਾ ਕਰਤਾ ਵੀ ਵਕੀਲ ਤਾਂ ਖੜੇਗਾ ਹੀ ਖੜੇਗਾ, ਇੱਕ ਸਰਕਾਰੀ ਖੜੇਗਾ ਸਰਕਾਰ ਵੱਲੋਂ, ਇੱਕ ਤਾਂ ਸਾਡਾ ਖੜਨਾ ਹੀ ਖੜਨਾ ਹੈ। ਤੇ ਉਸ ਤੋਂ ਬਾਅਦ ਫੇਰ ਜਦ ਮਨਾ ਕੀਤਾ, ਮਨਾ ਕਰਨ ਤੋਂ ਬਾਅਦ ਸਾਡੀ ਰੈਕੀ ਕੀਤੀ ਗਈ। ਦੋ ਗੱਡੀਆਂ ਆਈਆਂ, ਇਨੋਵਾ ਗੱਡੀ ਸੀਗੀ, ਤੇ ਉੱਥੇ ਦੇ ਸਥਾਨਕ ਲੋਕਾਂ ਨੇ ਦੱਸਿਆ ਵੀ ਆਫਿਸ ਦੇ ਬਾਹਰ ਵੀ ਹਥਿਆਰਬੰਦ ਲੋਕ ਆਏ ਆ, ਦੋ ਗੱਡੀਆਂ ਭਰ ਕੇ ਆਏ। ਇਹ ਗੋਲੀ ਚਲਾਉਂਦਾ ਹੈ, ਸ਼ੂਟ ਕਰਦਾ ਹੈ। ਸੁਣੋ, ਇਹ ਸ਼ੂਟ ਕਰ ਰਿਹਾ ਹੈ ਤੇ ਇਹ ਸ਼ੂਟ ਦੇ ਵਿੱਚ ਇਹ ਕਹਿੰਦਾ, ਬੰਦੂਕ ਦੇ ਵਿੱਚ ਕਹਿੰਦਾ ਵੀ ਇਹ ਆਪਣੇ ਵਾਸਤੇ ਹੀ ਹੈ, ਮਤਲਬ ਦੋ ਨੰਬਰ ਦੀ ਹੈ ਜਾਂ ਕਿੱਦਾਂ, ਤੇ ਫਾਇਰਿੰਗ ਕਰਦਾ। ਉਹ ਜਿਹੜੀ ਗੱਡੀ ਪਿੱਛੇ ਖੜੀ ਹੈ, ਉਹ ਗੱਡੀ ਦਾ ਨੰਬਰ ਅਸੀਂ ਦੇਖਿਆ ਤੇ ਉਹ ਨੰਬਰ ਕਿਤੇ ਨਾ ਕਿਤੇ ਸਾਡੇ ਜਿਹੜੀ ਰੈਕੀ ਕਰ ਰਹੀਆਂ ਗੱਡੀਆਂ ਉਹਦੇ ਨਾਲ ਮੈਚ ਕਰਦਾ ਸੀਗਾ। ਜਦੋਂ ਅਸੀਂ ਉਹਦਾ ਡਾਟਾ ਕਢਾਇਆ ਤਾਂ ਉਹ ਅਵਤਾਰ ਪ੍ਰਧਾਨ ਹੈ ਜੋ ਪਾਸਟਰ ਬਜਿੰਦਰ ਦੀ ਚਰਚ ਦਾ, ਉਹਦੀ ਗੱਡੀ ਹੈ। ਜਦੋਂ ਅਸੀਂ ਕਿਸੇ ਸੱਪ ਦੀ ਪੂੰਛ 'ਤੇ ਪੈਰ ਰੱਖਾਂਗੇ ਤਾਂ ਸੱਪ ਤਾਂ ਡੰਗ ਮਾਰੇਗਾ ਹੀ ਮਾਰੇਗਾ। ਇਹ ਪਾਸਟਰ ਬਜਿੰਦਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਇਹ ਸੱਪ ਹੈ, ਅਸੀਂ ਇਹਦੀ ਪੂੰਛ ਦੇ ਉੱਪਰ ਪੈਰ ਰੱਖਿਆ, ਅਸੀਂ ਇਹਨੂੰ ਸਜ਼ਾ ਕਰਾਈ, ਇਹਨੂੰ ਅੰਦਰ ਭੇਜਿਆ, ਵੀਹ ਸਾਲ ਅੰਦਰ ਚਲਾ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪਿਛਲੇ ਦਿਨਾਂ ਦੇ ਵਿੱਚ ਪਾਸਟਰ ਬਜਿੰਦਰ ਨੂੰ ਰੇਪ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਉਹ ਹੁਣ ਮਾਮਲਾ ਇੱਕ ਵਾਰ ਫੇਰ ਹਾਈਲਾਈਟ ਹੋਣ ਜਾ ਰਿਹਾ। ਦੱਸ ਦਈਏ ਕਿ ਉਸ ਨੂੰ ਸਜ਼ਾ ਕਰਵਾਉਣ ਵਾਲੇ ਸਰਬਜੀਤ ਰੌਕੀ ਜਿਹੜੇ ਨੇ ਇੱਕ ਵਾਰ ਫਿਰ ਕੈਮਰਾ ਸਾਹਮਣੇ ਆਏ ਨੇ। ਰੌਕੀ, ਕੀ ਹੈ ਸਾਰਾ ਮਾਮਲਾ, ਕਿਉਂ ਜਿਹੜਾ ਹੁਣ ਫੇਰ ਉਹ ਕੇਸ ਹੈ ਜਿਹੜਾ ਹਾਈਲਾਈਟ ਹੋਣ ਜਾ ਰਿਹਾ?
ਐਕਚੁਅਲ 'ਚ ਲਗਾਤਾਰ ਮੈਨੂੰ ਕਾਲਸ ਆ ਰਹੀਆਂ ਮੇਰੇ ਬਹੁਤ ਖਾਸ ਖਾਸ ਵਿਅਕਤੀਆਂ ਦੀ, ਜਿਨ੍ਹਾਂ ਦਾ ਆਪਾਂ ਨਾਮ ਨਹੀਂ ਲੈ ਸਕਦੇ ਕੈਮਰੇ 'ਤੇ।
ਹੂੰ ਹੂੰ
ਉਹ ਆਉਂਦੇ ਆ, ਬੈਠਦੇ ਆ, ਕੁਝ ਰਾਜਨੀਤਿਕ ਵਿਅਕਤੀ ਵੀ ਆ, ਕੁਝ ਸੋਸ਼ਲ ਵਰਕਰ ਵੀ ਆ। ਉਹ ਕਹਿੰਦੇ ਚਲੋ ਸਜ਼ਾ ਹੋ ਗਈ, ਦਿਨ ਵੀ ਕੱਟ ਲਏ, ਤੁਸੀਂ ਛੱਡੋ, ਹੁਣ ਉਹ ਬੇਲ ਲਾਣਗੇ, ਤੁਸੀਂ ਆਪਣਾ ਵਕੀਲ ਨਾ ਖੜਾ ਕਰਿਓ।
ਹੂੰ ਕਿੱਥੇ ਬੇਲ ਲਾਉਣਗੇ?
ਹਾਈ ਕੋਰਟ 'ਚ।
ਹੂੰ
ਅਤੇ ਮੈਂ ਉਹਨਾਂ ਨੂੰ ਮਨਾ ਕਰਤਾ ਵੀ ਦੇਖੋ, ਵਕੀਲ ਤਾਂ ਖੜਾ ਹੋਏਗਾ ਜੀ। ਪਹਿਲਾਂ ਉਹ ਪਿਆਰ ਨਾਲ ਚੱਲੇ, ਜਦੋਂ ਮੈਂ ਮਨਾ ਕਰਤਾ ਫਿਰ ਪੈਸੇ ਦੀ ਆਫਰ ਕੀਤੀ, ਉਦੋਂ ਵੀ ਮੈਂ ਮਨਾ ਕਰਤਾ ਵੀ ਸਾਡਾ ਵਕੀਲ ਤਾਂ ਫਾਈਟ ਕਰੇਗਾ।
ਹੂੰ ਹੂੰ ਹੂੰ
ਉਹ ਕਹਿੰਦੇ ਵਿਦਆਊਟ ਵਿਰੋਧ ਸਾਡੀ ਬੇਲ ਹੋ ਜਾਏਗੀ, ਤੁਸੀਂ ਵਿਰੋਧ ਨਾ ਕਰਿਓ ਉੱਥੇ।
ਹੂੰ
ਅਤੇ ਮੈਂ ਮਨਾ ਕਰਤਾ ਵੀ ਵਕੀਲ ਤਾਂ ਖੜੇਗਾ ਹੀ ਖੜੇਗਾ, ਇੱਕ ਸਰਕਾਰੀ ਖੜੇਗਾ ਸਰਕਾਰ ਵੱਲੋਂ, ਇੱਕ ਤਾਂ ਸਾਡਾ ਖੜਨਾ ਹੀ ਖੜਨਾ ਹੈ।
ਹੂੰ ਹੂੰ
ਅਤੇ ਉਸ ਤੋਂ ਬਾਅਦ ਫੇਰ ਜਦ ਮਨਾ ਕੀਤਾ, ਮਨਾ ਕਰਨ ਤੋਂ ਬਾਅਦ ਸਾਡੀ ਰੈਕੀ ਕੀਤੀ ਗਈ। ਦੋ ਗੱਡੀਆਂ ਆਈਆਂ, ਇਨੋਵਾ ਗੱਡੀ ਸੀਗੀ, ਅਤੇ ਉੱਥੇ ਦੇ ਸਥਾਨਕ ਲੋਕਾਂ ਨੇ ਦੱਸਿਆ ਵੀ ਆਫਿਸ ਦੇ ਬਾਹਰ ਵੀ ਹਥਿਆਰਬੰਦ ਲੋਕ ਆਏ ਆ, ਦੋ ਗੱਡੀਆਂ ਭਰ ਕੇ ਆਏ ਸੀਗੀਆਂ।
ਹੂੰ ਹੂੰ
ਤੇ ਮੈਂ ਉਸੇ ਟਾਈਮ ਡੀ ਐਸ ਪੀ ਸਾਹਿਬ ਨੂੰ ਦੱਸਿਆ, ਸਿਟੀ ਖਰੜ ਵਨ ਨੂੰ ਆਪਣਾ ਦੱਸਿਆ ਤੇ ਐਸ ਪੀ ਸਾਹਿਬ ਨੂੰ ਵੀ ਦੱਸਿਆ, ਤੇ ਉਸੇ ਟਾਈਮ ਪੁਲਿਸ ਹਰਕਤ 'ਚ ਆਈ, ਸੀ ਸੀ ਟੀ ਫੁਟੇਜ ਕੱਢੇ, ਸਾਰਾ ਕੁਝ ਕੱਢਿਆ, ਖੰਗਾਲਿਆ ਗਿਆ, ਪਰ ਕਿਤੇ ਨਾ ਕਿਤੇ ਨਹੀਂ ਪਛਾਣ ਹੋ ਪਾਈ ਗੱਡੀਆਂ ਦੀ। ਤੇ ਅਚਾਨਕ ਹੀ ਫਿਰ ਮੈਨੂੰ ਕਿਸੇ ਦੇ ਥਰੂ, ਜਾਣਕਾਰ ਦੇ ਥਰੂ ਇੱਕ ਵੀਡੀਓ ਆਉਂਦੀ ਹੈ, ਉਹ ਦੱਸਦੇ ਵੀ ਆਹ ਦੇਖੋ, ਇੱਕ ਅਕਬਰ, ਪਾਸਟਰ ਅਕਬਰ ਕਰਕੇ ਵਿਅਕਤੀ ਹੈ, ਉਹ ਨਾ ਸੰਡੇ ਵਾਲੇ ਦਿਨ ਜਿਹੜੀ ਇਹਨਾਂ ਦੀ ਇਹ ਚਰਚ ਕਹਿੰਦੇ ਆ, ਵੈਸੇ ਤਾਂ ਆਪਾਂ ਡੇਰਾ ਕਹਿੰਦੇ ਆ, ਇੱਕ ਨਾ ਇਹ ਗੋਲੀ ਚਲਾਉਂਦਾ ਹੈ, ਸ਼ੂਟ ਕਰਦਾ ਹੈ। ਸੁਣਿਓ, ਇਹ ਸ਼ੂਟ ਕਰ ਰਿਹਾ ਹੈ ਤੇ ਇਹ ਸ਼ੂਟ ਦੇ ਵਿੱਚ ਇਹ ਕਹਿੰਦਾ, ਬੰਦੂਕ ਦੇ ਵਿੱਚ ਕਹਿੰਦਾ ਵੀ ਇਹ ਆਪਣੇ ਵਾਸਤੇ ਹੀ ਹੈ, ਮਤਲਬ ਦੋ ਨੰਬਰ ਦੀ ਹੈ ਜਾਂ ਕਿੱਦਾਂ, ਤੇ ਫਾਇਰਿੰਗ ਕਰਦਾ ਹੈ। ਤੇ ਉਹ ਜਿਹੜੀ ਗੱਡੀ ਪਿੱਛੇ ਖੜੀ ਹੈ, ਉਹ ਗੱਡੀ ਦਾ ਨੰਬਰ ਅਸੀਂ ਦੇਖਿਆ ਤੇ ਉਹ ਨੰਬਰ ਕਿਤੇ ਨਾ ਕਿਤੇ ਸਾਡੇ ਜਿਹੜੀ ਰੈਕੀ ਕਰ ਰਹੀਆਂ ਗੱਡੀਆਂ ਉਹਦੇ ਨਾਲ ਮੈਚ ਕਰਦਾ ਸੀਗਾ। ਜਦੋਂ ਅਸੀਂ ਉਹਦਾ ਡਾਟਾ ਕਢਾਇਆ ਤਾਂ ਉਹ ਅਵਤਾਰ ਪ੍ਰਧਾਨ ਹੈ ਜੋ ਪਾਸਟਰ ਬਜਿੰਦਰ ਦੀ ਚਰਚ ਦਾ, ਉਹਦੀ ਗੱਡੀ ਹੈ ਉਹ। ਤੇ ਉਸ ਤੋਂ ਬਾਅਦ ਫਿਰ ਅਸੀਂ ਹੋਰ ਡੂੰਘਾਈ 'ਚ ਗਏ ਤਾਂ ਇਹ ਜਿਹੜਾ ਅਕਬਰ ਪਾਸਟਰ ਹੈ, ਅੱਜ ਤੋਂ ਸਾਲ ਡੇਢ ਸਾਲ ਲਗਭਗ ਪਹਿਲਾਂ ਇੱਕ ਹੀ ਨੇ ਆਪਣੇ ਆਪ ਨੂੰ ਥ੍ਰੈਟ ਦਵਾਇਆ ਸੀ ਜੇਲ੍ਹ ਦੇ ਵਿੱਚੋਂ ਵੀ ਮੈਂ ਅਸੀਂ ਤੈਨੂੰ ਮਾਰ ਦਾਂਗੇ, ਤੇ ਉਹ ਥ੍ਰੈਟ ਦੇ ਉੱਪਰ ਇਹਨੂੰ ਸਿਕਿਉਰਿਟੀ ਮਿਲ ਗਈ ਸੀ। ਜੇ ਉਹ ਕੰਪਲੇਂਟ ਸੀ ਆਈ ਆਪਣਾ ਸੀ ਏ ਸਟਾਫ ਚਲੀ ਗਈ, ਸੀ ਏ ਸਟਾਫ ਨੇ ਉਹ ਬੰਦਾ ਚੱਕ ਲਿਆ। ਬੰਦਾ ਚੱਕ ਕੇ ਜਦ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਜਾਂ ਪੁੱਛਗਿੱਛ ਕੀਤੀ ਤਾਂ ਉਹਨੇ ਇਹ ਪੁੱਛਗਿੱਛ ਦੱਸਿਆ ਵੀ ਸਾਨੂੰ ਤਾਂ ਥ੍ਰੈਟ ਇਸ ਵਿਅਕਤੀ ਨੇ, ਅਕਬਰ ਪਾਸਟਰ ਨੇ ਸਾਨੂੰ ਪੈਸੇ ਦੇ ਕੇ ਦਵਾਇਆ ਸੀ ਵੀ ਤੂੰ ਥ੍ਰੈਟ ਦੇ, ਮੈਨੂੰ ਸਿਕਿਉਰਿਟੀ ਮਿਲ ਜੇਗੀ। ਤੇ ਉਹਨੇ ਜਦੋਂ ਦੱਸਿਆ ਤੇ ਉਹ ਤੋਂ ਬਾਅਦ ਅਕਬਰ ਪਾਸਟਰ ਨੂੰ ਹੀ ਅਰੈਸਟ ਕਰਕੇ ਅੰਦਰ ਭੇਜ ਦਿੱਤਾ ਗਿਆ। ਉਹ ਬੰਦੇ ਵੀ ਗੈਂਗਸਟਰ ਸੀ ਜਿਨ੍ਹਾਂ ਤੋਂ ਥ੍ਰੈਟ ਦਵਾਇਆ ਸੀ, ਨਾਮੀ ਗੈਂਗਸਟਰ ਸੀ। ਤੇ ਹੁਣ ਸਾਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਜਿਹੜੀ ਸਾਡੀ ਰੈਕੀ ਹੋ ਰਹੀ ਹੈ ਤੇ ਇਹ ਪਿਸਟਲ ਫਾਇਰਿੰਗ ਕਰ ਰਹੇ ਹੈ, ਹਥਿਆਰ ਕਿੱਥੋਂ ਆਏ ਇਹਨਾਂ ਕੋਲ, ਇੰਨੇ ਮਹਿੰਗੇ ਹਥਿਆਰ ਕਿੱਥੋਂ ਆਏ, ਸ਼ਰੇਆਮ ਵੀਡੀਓ ਬਣਾ ਰਹੇ ਆ। ਇਹ ਇਹ ਆਪਣਾ ਬਲਾਕ ਮਾਜਰੀ ਦੀ ਸ਼ਾਇਦ ਵੀਡੀਓ ਹੈ ਜਿੱਥੇ ਤੱਕ ਮੈਨੂੰ ਲੱਗਦਾ, ਤੇ ਮੋਹਾਲੀ ਦੇ ਜ਼ਿਲ੍ਹੇ ਦੇ ਵਿੱਚ ਪੈਂਦਾ। ਸ਼ਰੇਆਮ ਫਾਇਰਿੰਗ, ਪਰ ਇਹ ਵੀਡੀਓ ਬਣ ਬਣ ਰਹੀ ਹੈ, ਵੀਡੀਓ ਕਿਸੇ ਥਰੂ ਸਾਡੇ ਕੋਲ ਆ ਗਈ ਹੈ, ਗੱਡੀਆਂ ਵੀ ਉਹੀ ਹੈ ਤੇ ਰੈਕੀ ਕੀਤੀ ਜਾ ਰਹੀ ਹੈ। ਤੇ ਫਿਰ ਅਸੀਂ ਡੀ ਜੀ ਪੀ ਸਾਹਿਬ ਕੋਲ ਗਏ ਦਰਖਾਸਤ ਲੈ ਕੇ, ਡੀ ਜੀ ਪੀ ਸਾਹਿਬ ਨੂੰ ਦੱਸਿਆ ਸੀ, ਡੀ ਜੀ ਪੀ ਸਾਹਿਬ ਨੇ ਤੁਰੰਤ ਹੀ ਸਾਡੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ, ਠੀਕ ਹੈ, ਤੇ ਸਿਕਿਉਰਿਟੀ ਸਾਨੂੰ ਜ਼ਿਲ੍ਹੇ ਦੀ ਹਟਾ ਕੇ ਸਾਨੂੰ ਆਪਣਾ ਪੀ ਏ ਪੀ ਦੀ ਸਿਕਿਉਰਿਟੀ ਦਿੱਤੀ ਗਈ। ਤੇ ਹੁਣ ਅੱਜ ਬਿਆਨ ਦੇ ਕੇ ਮੈਂ ਆਪਣਾ ਐਸ ਪੀ ਰੂਰਲ ਸਰ ਕੋਲ ਮੋਹਾਲੀ, ਮਨਪ੍ਰੀਤ ਸਰ ਕੋਲ ਬਿਆਨਾਂ ਦੀ ਕਾਪੀ ਮੈਂ ਦੇ ਕੇ ਆਇਆ ਉੱਥੇ, ਤੇ ਦੇਖਦੇ ਹਾਂ ਅੱਗੇ ਕਿਆ ਹੁੰਦਾ ਹੈ। ਵੀ ਮਤਲਬ ਇਹ ਇਮੀਡੀਏਟਲੀ ਕਾਰਵਾਈ ਕਰਨ ਦਾ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ ਵੀ ਜਿਹੜੀ ਇਹ ਕਾਰਵਾਈ ਹੈ, ਇਹ ਕੋਈ ਇਨਵੈਸਟੀਗੇਸ਼ਨ ਨਹੀਂ ਹੈਗੀ ਇਹਦੇ 'ਚ, ਇਹ ਤਾਂ ਸ਼ਰੇਆਮ ਗੋਲੀਆਂ ਮਾਰ ਰਿਹਾ। ਤੇ ਜੇ ਆਪਾਂ ਇਹਨੂੰ ਫੋਨ ਕਰਾਂਗੇ ਜਾਂ ਬੁਲਾਵਾਂਗੇ ਵੀ ਇਨਵੈਸਟੀਗੇਸ਼ਨ ਜੁਆਇਨ ਕਰੇ, ਤਾਂ ਅਸਲਾ ਪਹਿਲਾਂ ਹੀ ਸ਼ਾਰਪ ਵਿਅਕਤੀ ਹੈ ਜਿਹੜਾ ਥ੍ਰੈਟ ਆਪਣੇ ਆਪ ਨੂੰ ਜੇਲ੍ਹ ਤੋਂ ਝੂਠੇ ਦਵਾ ਸਕਦਾ, ਗੈਂਗਸਟਰਾਂ ਨਾਲ ਇਹਨਾਂ ਦੇ ਲਿੰਕ ਹੈ, ਸਾਡੀ ਰੈਕੀ ਕਰ ਰਹੇ ਆ। ਜੇ ਆਪਾਂ ਇਹਨਾਂ ਨੂੰ ਕਾਲ ਕਰਾਂਗੇ ਜਾਂ ਬੁਲਾਵਾਂਗੇ ਤਾਂ ਇਹ ਤਾਂ ਸੰਕਲਪ ਹੋ ਜਾਣਗੇ, ਇਹਨਾਂ ਨੇ ਤਾਂ ਆਪਣਾ ਅਸਲਾ ਲੁਕੋ ਦੇਣਾ ਜਾਂ ਕੁਝ ਸਮਥਿੰਗ ਕੋਈ ਗੱਲ ਬਣਾਉਣਗੇ। ਤੇ ਇਸ ਕਰਕੇ ਮੇਰੀ ਪੁਲਿਸ ਐਸ ਐਸ ਪੀ ਸਾਹਿਬ ਨੂੰ, ਮੋਹਾਲੀ ਦੇ ਐਸ ਐਸ ਪੀ ਨੂੰ ਆਪ ਦੇ ਚੈਨਲ ਦੇ ਮਾਧਿਅਮ ਨਾਲ ਵੀ ਬੇਨਤੀ ਹੈ ਕਿ ਵੀ ਜੋ ਵੀ ਕਰਨਾ ਐਫ ਆਈ ਆਰ ਦਰਜ ਕਰਕੇ ਕੀਤਾ ਜਾਵੇ, ਕਿਉਂਕਿ ਇਹ ਪਹਿਲਾਂ ਵੀ ਬਹੁਤ ਵਾਰ ਐਦਾਂ ਬਚ ਚੁੱਕੇ ਆ, ਸਿਫਾਰਸ਼ਾਂ ਲਾ ਦਿੰਦੇ ਆ ਮੰਤਰੀਆਂ ਸੰਤਰੀਆਂ ਦੀਆਂ, ਜਿੱਥੇ ਤੱਕ ਇਹਨਾਂ ਦੀ ਚੱਲਦੀ ਹੈ ਉੱਥੇ ਤੱਕ ਲਾਉਂਦੇ ਆ, ਪੈਸਾ ਵੀ ਗੇਰਦੇ ਆ। ਪਰ ਮੈਨੂੰ ਪੰਜਾਬ ਪੁਲਿਸ ਤੇ ਮੋਹਾਲੀ ਪੁਲਿਸ ਤੇ ਉੱਪਰ ਪੂਰਾ ਭਰੋਸਾ ਹੈ ਕਿ ਸਾਨੂੰ ਇਨਸਾਫ ਜ਼ਰੂਰ ਦਿਵਾਉਣਗੇ, ਪਰ ਜੋ ਵੀ ਕੀਤਾ ਜਾਵੇ ਉਹ ਕਾਰਵਾਈ ਕਰਕੇ ਕੀਤਾ ਜਾਵੇ ਜੀ।
ਰੋਕੀ, ਜਦੋਂ ਪੰਜਾਬ ਸਰਕਾਰ ਦੀ ਇੱਕ ਹਦਾਇਤ ਹੈ ਕਿ ਜੇਕਰ ਕੋਈ ਅਸਲੇ ਦੇ ਨਾਲ ਸੋਸ਼ਲ ਮੀਡੀਆ ਤੇ ਫੋਟੋ ਵੀ ਪਾਉਂਦਾ, ਉਸ ਤੇ ਵੀ ਕਾਰਵਾਈ ਹੁੰਦੀ ਹੈ, ਤਾਂ ਸ਼ਰੇਆਮ ਜਿਹੜਾ ਫਾਇਰ ਕੱਢਿਆ ਜਾਂਦਾ ਉਹਦੀ ਕੋਈ ਕਾਰਵਾਈ ਨਹੀਂ ਹੋਈ।
ਦੇਖੋ ਜੀ, ਸਾਨੂੰ ਅੱਜ ਪੰਦਰਾਂ ਵੀਹ ਦਿਨ ਹੋ ਗਏ ਲਗਾਤਾਰ ਸਾਨੂੰ ਜਾਂਦੇ, ਡੀ ਜੀ ਪੀ ਸਾਹਿਬ ਵੱਲੋਂ ਤਾਂ ਆਰਡਰ ਕੀਤੇ ਗਏ ਆ, ਸਖਤ ਆਰਡਰ ਕੀਤੇ ਗਏ, ਮੇਰੇ ਕੋਲ ਆਰਡਰਾਂ ਦੀ ਕਾਪੀ ਵੀ ਪਈ ਹੈ। ਬਟ ਜਦੋਂ ਚੇਨ ਬਣਦੀ ਹੈ, ਚੇਨ ਬਣ ਕੇ ਐਸ ਐਸ ਪੀ ਸਾਹਿਬ ਕੋਲ, ਐਸ ਐਸ ਪੀ ਸਾਹਿਬ ਤੋਂ ਐਸ ਪੀ ਸਾਹਿਬ ਕੋਲ, ਦੇਖੋ ਜ਼ਿਲ੍ਹੇ ਦੇ ਵਿੱਚ ਨਾ, ਜ਼ਿਲ੍ਹੇ ਦੇ ਵਿੱਚ ਕੰਮ ਬਹੁਤ ਹੈ। ਕਦੀ ਗੈਂਗਸਟਰ ਦੇਖੋ ਡੇਰਾਬੱਸੀ ਮਾਰੇ ਗਏ, ਇੱਧਰ ਮੋਹਾਲੀ ਦੇ ਵਿੱਚ ਗੋਲੀਆਂ ਚੱਲ ਗਈਆਂ, ਕਦੀ ਕਿਤੇ ਕਦੀ ਕਿਤੇ ਕ੍ਰਾਈਮ ਹੁੰਦਾ ਅਤੇ ਪੁਲਿਸ ਬਹੁਤ ਘੱਟ ਹੈ, ਨਫਰੀ ਬਹੁਤ ਘੱਟ ਹੈ ਅਤੇ ਕੰਮ ਜ਼ਿਆਦਾ ਹੈ ਇਹਨਾਂ ਕੋਲ, ਬਰਡਨ ਹੈ। ਪਰ ਹਾਂ, ਇਹ ਆਪਾਂ ਮੰਨਦੇ ਹਾਂ ਵੀ ਕੰਮ ਜ਼ਿਆਦਾ ਹੈ, ਬਟ ਜਿਹੜਾ ਪਹਿਲ ਦੇ ਆਧਾਰ 'ਤੇ ਕੰਮ ਕਰਨ ਵਾਲਾ ਉਹਨੂੰ ਤਾਂ ਪਹਿਲ ਦੇ ਆਧਾਰ 'ਤੇ ਹੀ ਕਰਨਾ ਚਾਹੀਦਾ ਹੈ ਜੀ। ਇਸ ਕਰਕੇ ਇਹ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਜੀ।
ਰੋਕੀ, ਇਹ ਤੁਹਾਡੇ ਨਾਲ ਕਿਉਂ ਹੋ ਰਿਹਾ? ਕਦੇ ਹਿਮਾਚਲ ਤੋਂ ਪੁਲਿਸ ਆਉਂਦੀ ਹੈ, ਉਹ ਚੱਕਣ ਆਉਂਦੀ ਹੈ, ਕਦੇ ਲੁਧਿਆਣਾ ਦੀ ਪੁਲਿਸ ਚੱਕ ਕੇ ਲੈ ਕੇ ਜਾਂਦੀ ਆ। ਇਹ ਸਾਰਾ ਵੇਰਵਾ ਕੀ ਆ? ਕਦੇ ਕਿਤੇ ਸ਼ਿਕਾਇਤ ਹੁੰਦੀ ਆ, ਤੁਹਾਡੇ ਨਾਲ ਇਹ ਕਿਉਂ ਹੋ ਰਿਹਾ?
ਦੇਖੋ ਜੀ, ਜਦੋਂ ਅਸੀਂ ਕਿਸੇ ਸੱਪ ਦੀ ਪੂੰਛ 'ਤੇ ਪੈਰ ਰੱਖਾਂਗੇ ਤਾਂ ਸੱਪ ਤਾਂ ਡੰਗ ਮਾਰੇਗਾ ਹੀ ਮਾਰੇਗਾ। ਇਹ ਪਾਸਟਰ ਬਜਿੰਦਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਇਹ ਸੱਪ ਹੈ, ਅਸੀਂ ਇਹਦੀ ਪੂੰਛ ਦੇ ਉੱਪਰ ਪੈਰ ਰੱਖਿਆ, ਅਸੀਂ ਇਹਨੂੰ ਸਜ਼ਾ ਕਰਾਈ, ਇਹਨੂੰ ਅੰਦਰ ਭੇਜਿਆ, ਵੀਹ ਸਾਲ ਅੰਦਰ ਚਲਿਆ ਗਿਆ। ਹੁਣ ਇਹਦੇ ਕੋਲ ਪੈਸਾ ਇੰਨਾ, ਸ਼ੋਹਰਤ ਇੰਨੀ ਹੈ, ਸਿਫਾਰਸ਼ਾਂ ਇੰਨੀਆਂ, ਸਰਕਾਰਾਂ 'ਚ ਹੱਥ ਹੈ, ਅਤੇ ਉਹ ਬੰਦਾ ਸੋਚਦਾ ਕਿ ਵੀ ਮੇਰੀ ਲਾਈਫ ਤਾਂ ਸਪੋਇਲ ਹੋ ਗਈ, ਮੈਂ ਤਾਂ ਬਰਬਾਦ ਹੋ ਗਿਆ, ਮੈਂ ਤਾਂ ਮਰ ਗਿਆ, ਇੱਕ ਤਰ੍ਹਾਂ ਦਾ ਮਰੇ ਗਿਆ ਉਹ, ਕਿਉਂਕਿ ਵੀਹ ਸਾਲ ਸਜ਼ਾ ਹੋ ਗਈ, ਟਿਲ ਡੈਥ ਹੋ ਗਈ। ਅਤੇ ਹੁਣ ਉਹ ਉਹਦਾ ਇੱਕੋ ਮੇਨ ਮਕਸਦ ਹੈ, ਮੇਰੀ ਸਾਰੀ ਜੀਵਨ ਦੀ ਪੂੰਜੀ ਲਾ ਦੂੰਗਾ ਮੈਂ, ਰੋਕੀ ਅੰਦਰ ਜਾਣਾ ਚਾਹੀਦਾ, ਰੋਕੀ ਦੀ ਘਰ ਵਾਲੀ ਅੰਦਰ ਜਾਣੀ ਚਾਹੀਦੀ ਹੈ, ਇਹਦੀ ਫੈਮਿਲੀ ਨਹੀਂ ਰਹਿਣੀ ਚਾਹੀਦੀ, ਇਹਨੂੰ ਮਰਵਾਉਣਾ ਜਾਂ ਇਹਨੂੰ ਜੇਲ੍ਹ 'ਚ ਕਰਾਉਣਾ ਜਾਂ ਪੁਲਿਸ ਤੋਂ ਚੁਕਵਾ ਕੇ ਇਹਨੂੰ ਰਸਤੇ 'ਚ ਮਰਵਾ ਦੇਣਾ, ਮਤਲਬ ਹਰ ਤਰ੍ਹਾਂ ਦਾ ਭਗਵੰਡਾ ਰਚ ਰਿਹਾ। ਤਾਂ ਭਗਵਾਨ ਵਾਲਮੀਕੀ ਜੀ ਹੈ ਜਾਂ ਆਪਣੇ ਜਿਹਨੂੰ ਮੈਂ ਮੰਨਦਾ, ਅਤੇ ਉਹਨਾਂ ਦੀ ਜਿਹੜੀ ਕਿਰਪਾ ਉਹ ਉਹ ਮੈਨੂੰ ਬਚਾਈ ਜਾਂਦੀ ਹੈ ਹਰ ਵਾਰ, ਨਹੀਂ ਤਾਂ ਇਹਨਾਂ ਤਾਂ ਕੋਈ ਕੋਸ਼ਿਸ਼ ਨਹੀਂ ਛੱਡੀ, ਕੋਈ ਵੀ ਮਤਲਬ ਇਹਨਾਂ ਉਹ ਨਹੀਂ ਛੱਡਿਆ, ਕੋਨਾ ਨਹੀਂ ਛੱਡਿਆ ਜਿੱਥੇ ਜਾ ਕੇ ਇਹਨੇ ਮੇਰੀ ਮੇਰੇ ਦੇ ਉੱਪਰ ਕੁਛ ਨਾ ਕੁਛ ਕਰਾਉਣ ਦੀ ਕੋਸ਼ਿਸ਼ ਨਾ ਕੀਤੀ। ਹਾਂ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਕਹਿੰਦਾ ਵੀ ਅੱਜ ਮੈਂ ਕੇਸ ਵਾਪਸ ਲੈ ਲਾਂ, ਅੱਜ ਮੈਂ ਇਹਦੇ ਖਿਲਾਫ ਨਾ ਜਾਵਾਂ, ਅੱਜ ਇਹ ਸਾਰਾ ਕੁਝ ਬੰਦ ਹੋ ਜਾਏਗਾ। ਹਰ ਕਿਤੇ ਨਾ ਕਿਤੇ ਜਦੋਂ ਵੀ ਐਫ ਆਈ ਆਰ ਦਰਜ ਹੁੰਦੀ ਹੈ ਜਾਂ ਕੁਛ ਹੁੰਦੀ ਹੈ, ਲਿੰਕ ਸਾਰੇ ਫੇਰ ਇਹਦੇ ਨਾਲ ਜੁੜਦੇ ਆ, ਤਾਰਾਂ ਜੁੜਦੀਆਂ। ਤੁਹਾਨੂੰ ਪਿੱਛੇ ਜੇ ਦੇਖਿਆ ਹੋਣਾ ਜਿਹੜਾ ਮੰਡੀ ਵਾਲਾ ਪਰਚਾ ਹੋਇਆ ਸੀ, ਉਹਦੇ ਵਿੱਚ ਆਪਣਾ ਜਿਹੜੇ ਫੋਨ ਪਕੜੇ ਗਏ ਆ ਜੇਲ੍ਹ ਦੇ ਵਿੱਚੋਂ, ਉਹਨਾਂ ਨਾਲ ਸਾਫ਼ ਟਾਈ ਅਪ ਸੀਗਾ ਇਹਦਾ। ਮਾਨਸਾ ਜੇਲ੍ਹ ਚੋਂ ਕਰੰਸੀ ਪਕੜੀ ਗਈ ਅਤੇ ਫੋਨ ਪਕੜਿਆ ਗਿਆ ਸੀ, ਉਹ ਸਾਫ਼ ਪਤਾ ਲੱਗਦਾ ਸੀ ਵੀ ਫੋਨ ਜੇਲ੍ਹ ਦੇ ਵਿੱਚੋਂ ਬੈਠ ਕੇ ਜੋ ਵੀ ਸਿਸਟਮ ਚਲਾਇਆ ਸੀ ਨਾ। ਇੱਕੋ ਗੱਲ ਹੈ ਬਸ ਵੀ ਮੈਨੂੰ ਬਾਹਰ ਕੱਢੋ, ਮੈਨੂੰ ਬਾਹਰ ਕੱਢੋ, ਮੈਨੂੰ ਬਾਹਰ ਜਿੱਦਾਂ ਮਰਜ਼ੀ ਕਰਕੇ ਕੱਢੋ। ਇਹਨੇ ਇੱਕ ਪਿੱਛੇ ਜੇ ਸਾਨੂੰ ਪਤਾ ਲੱਗਿਆ ਨਾ, ਆਪਣੀ ਵਾਈਫ ਨੂੰ ਅਤੇ ਇਹਨੂੰ ਅਕਬਰ ਪਾਸਟਰ ਅਤੇ ਇਹਨੂੰ ਅਵਤਾਰ ਇਹ ਮੁਲਾਕਾਤ ਕਰਨ ਗਏ ਸੀ। ਇਹ ਕਹਿੰਦੇ ਵੀ ਚਾਹੇ ਪੈਸਾ ਲਗੇ, ਚਾਹੇ ਕਿਸੇ ਕੋ ਮਰਵਾਣਾ ਪੜੇ, ਚਾਹੇ ਕਿਸੇ ਕੋ ਕੁਛ ਵੀ ਕਰਨਾ ਪੜੇ, ਮੁਝੇ ਬਾਹਰ ਨਿਕਾਲੋ ਬਸ।
ਜੋ ਮਰਜ਼ੀ ਵੇਚੋ, ਜੋ ਮਰਜ਼ੀ ਰੱਖੋ, ਬਸ ਉਹ ਕੰਮ ਕਰ ਰਹੇ ਆ ਇਸ ਟਾਈਮ ਉਹ ਬਾਹਰ ਵਾਲੇ ਵਿਅਕਤੀ ਜਿਹੜੇ ਆ।
ਜੀ, ਤਾਂ ਹੁਣ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਭਰੋਸਾ ਹੈ?
ਹਾਂਜੀ ਹਾਂਜੀ। ਦੇਖੋ, ਭਰੋਸਾ ਤਾਂ ਹੈ ਹੀ ਹੈ ਮੈਨੂੰ, ਕਿਉਂਕਿ ਹੁਣ ਪੀ ਏ ਪੀ ਤੋਂ ਮਿਲੇ ਆ ਸਾਨੂੰ, ਜੋ ਵੀ ਆਪਣਾ ਸਿਕਿਉਰਿਟੀ ਮਿਲੀ ਹੈ। ਅਤੇ ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਕਿ ਵੀ ਜੋ ਉਹ ਵਾਰਦਾਤ ਕਰ ਰਹੇ ਹੈ ਜਾਂ ਕੋਈ ਅਸਲਾ ਲਿਆ ਰਹੇ, ਇੰਨੇ ਮਹਿੰਗੇ ਮਹਿੰਗੇ ਅਸਲੇ ਜਿਹੜੇ ਫਾਇਰਿੰਗ ਕਰ ਰਹੇ ਆ ਇਹ ਵੀਡੀਓ ਦੇ ਵਿੱਚ, ਅਤੇ ਜਦੋਂ ਇਹ ਸਾਰਾ ਕੁਝ ਕਰ ਰਹੇ ਹੈ ਅਤੇ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੈ, Bhagwant Mann ਜੀ, ਵੀ ਇੱਕ ਫੋਟੋ ਵੀ ਕੋਈ ਪਾ ਰਿਹਾ ਅਸਲੇ ਦੇ ਨਾਲ, ਉਹਦੇ ਉੱਪਰ ਤੁਰੰਤ ਐਫ ਆਈ ਆਰ ਕਰੋ, ਕਿਉਂਕਿ ਚਾਹੇ ਉਹ ਜਾਇਜ਼ ਹੈ ਚਾਹੇ ਨਜਾਇਜ਼ ਹੈ, ਉਹ ਬਾਅਦ ਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਤੁਸੀਂ ਪਰਚਾ ਦਰਜ ਕਰੋ। ਬਟ ਇਹ ਵਿਅਕਤੀ ਇੰਨੇ ਪਾਵਰਫੁੱਲ ਹੋ ਗਏ ਅਤੇ ਰੈਕੀ ਕਰ ਰਹੇ ਆ, ਅਤੇ ਕੱਲ੍ਹ ਨੂੰ ਕੋਈ ਵਾਰਦਾਤ ਹੋ ਗਈ, ਪੁਲਿਸ ਫੇਰ ਜਾਗੂਗੀ। ਚਲੋ ਪੁਲਿਸ ਨੇ ਤਾਂ ਸਾਨੂੰ ਤਾਂ ਸਿਕਿਉਰਿਟੀ ਦੇ ਦਿੱਤੀ ਹੈ, ਬਟ ਉਹਨਾਂ ਦਾ ਕੁਝ ਕੀ ਪਤਾ ਕੀ ਹੈ ਉਹਨਾਂ ਕੋਲ। ਹੁਣ ਮੇਰੇ ਕੋਲ ਤਾਂ ਇੱਕ ਹੈ, ਠੀਕ ਹੈ ਜੀ, ਵਾਈਫ ਕੋਲ ਦੋ ਹੈ, ਹੁਣ ਉਹ ਕਿਆ ਕਿਆ ਪਤਾ ਪੰਦਰਾਂ ਆਉਣ ਅੱਗੋਂ, ਵੀਹ ਆਉਣ ਅੱਗੋਂ ਜਾਂ ਦਸ ਆਉਣ ਅੱਗੋਂ, ਜਾਂ ਉਹਨਾਂ ਕੋਲ ਇਹੋ ਜਿਹੇ ਹਥਿਆਰ ਹੋਣ ਆਟੋਮੈਟਿਕ, ਸਾਨੂੰ ਤਾਂ ਕਾਰਬਾਈਨਾਂ ਦਿੱਤੀਆਂ ਹੋਈਆਂ, ਕਿਆ ਪਤਾ ਚੱਲਣ ਨਾ ਉਹ ਟਾਈਮ 'ਤੇ। ਦੇਖੋ, ਪਤਾ ਕੀ ਗੱਲ ਹੈ, ਜਿਸ ਹਿਸਾਬ ਨਾਲ ਇਹ ਤਾਂ ਪੁਲਿਸ ਨੂੰ ਦਿਖਾਉਣਾ ਚਾਹੀਦਾ ਇੱਕਦਮ ਇਹ ਵੀ ਜੇ ਵੀਡੀਓ ਆਈ, ਅਸੀਂ ਐਵੀਡੈਂਸ ਦੇ ਰਹੇ ਹਾਂ। ਇੱਕ ਵਾਰ ਤਾਂ ਆਪਾਂ ਕਹਿ ਸਕਦੇ ਵੀ ਅਸੀਂ ਝੂਠੇ ਇਲਜ਼ਾਮ ਲਾ ਰਹੇ ਹਾਂ, ਵੀ ਅਸੀਂ ਤਾਂ ਝੂਠੀ ਕੰਪਲੇਂਟ ਲਿਖਤੀ ਜੀ, ਇੱਦਾਂ ਇੱਦਾਂ ਕਰਕੇ ਇਹਦੇ ਕੋਲ ਅਸਲਾ ਹੈ, ਇਹਨੇ ਫਾਇਰਿੰਗ ਕੀਤੀ ਹੈ। ਪੁਲਿਸ ਕਹੇਗੀ ਸਬੂਤ ਦਿਓ, ਅਸੀਂ ਸਬੂਤ ਵੀ ਦੇ ਦਿੱਤੇ ਆ, ਕੰਪਲੇਂਟ ਬਿਲਕੁਲ ਡੀ ਜੀ ਪੀ ਸਾਹਿਬ ਤੋਂ ਆਈ ਹੈ, ਸਭ ਕੁਝ ਹੈ, ਇਹ 'ਤੇ ਇਮੀਡੀਏਟਲੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸੋ ਹਾਈ ਕੋਰਟ ਦੇ ਵਿੱਚ ਜਿਹੜਾ ਹੁਣ ਪਾਸਟਰ ਬਜਿੰਦਰ ਦਾ ਕੇਸ ਪਹੁੰਚ ਸਕਦਾ, ਜਿਸ ਹਿਸਾਬ ਦੇ ਨਾਲ ਸਰਬਜੀਤ ਰੌਕੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮੇਰੇ ਕੋਲ ਜਿਹੜੇ ਇਹਨਾਂ ਦੇ ਕੁਝ ਕਰੀਬੀ ਨੇ ਜਿਹੜੇ ਉਹ ਵੀ ਆਉਂਦੇ ਨੇ, ਚਾਹੇ ਪੈਸੇ ਦੇ ਨਾਲ ਚਾਹੇ ਫਿਰ ਡਰਾ ਧਮਕਾ ਕੇ, ਕੋਈ ਵੀ ਜਿਹੜਾ ਵਕੀਲ ਹੈ ਉਹ ਹਾਈ ਕੋਰਟ ਦੇ ਵਿੱਚ ਖੜਾ ਨਾ ਕੀਤਾ ਜਾਵੇ, ਵਿਰੋਧ ਆ ਜਿਹੜਾ ਬੇਲ ਦਾ ਨਾ ਕੀਤਾ ਜਾਵੇ। ਇਸ ਕਰਕੇ ਜਿਹੜਾ ਇਹਨਾਂ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਕਿ ਉਸ ਦੇ ਲਈ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ। ਸੋ ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ।